ਜੀ ਪਹਿਲਾਂ ਤੇ ਪ੍ਰੈਸ ਦਾ ਤੁਹਾਡਾ ਧੰਨਵਾਦ ਹੈ ਕਿ ਅਸੀਂ ਤੁਹਾਨੂੰ ਬੇਨਤੀ ਕੀਤੀ ਸੀਗੀ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਨ ਬਾਰੇ ਉਹਦੇ ਵਿੱਚ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆ ਅਮਰ ਸਰਦੀ ਸਮੂਹ ਪ੍ਰੈਸ ਨੇ ਸਾਡਾ ਸੱਦਾ ਪ੍ਰਵਾਨ ਕੀਤਾ ਤੇ ਤੁਸੀਂ ਇਹਦੇ ਵਿੱਚ ਆਏ ਆਂ ਅਸੀਂ ਤੁਹਾਡਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਤੇ ਜੀ ਆਇਆਂ ਆਖਦੇ ਆਂ ਮੈਂ ਡਾਕਟਰ ਕਸ਼ਮੀਰ ਸਿੰਘ ਹੁੰਡਾ ਤੇ ਮੇਰੇ ਨਾਲ ਬੈਠੇ ਹੋਏ ਸਬੂਸ ਜਿਹੜੇ ਸਾਥੀ ਨਹੀਂ ਸਾਡੇ ਜਿਹੜਾ ਪਿੱਛੇ ਤੁਸੀਂ ਵੇਖ ਰਹੇ ਆ ਬੈਨਰ ਲੱਗਿਆ ਹੋਇਆ ਬਾ ਮਜਬੀ ਸਿੱਖ ਅਤੇ ਧਾਰਮਿਕ ਸਾਡੇ 12% ਰਾਖਵਾ ਕਰਨ ਪਚਾਓ ਮੋਰਚਾ ਰਜਿਸਟਰਡ ਪੰਜਾਬ ਸੋ ਉਹਦੇ ਮੈਂ ਪ੍ਰੈਜ਼ੀਡੈਂਟ ਦੇ ਹੋਣ ਦੇ ਨਾਤੇ ਆਪ ਜੀ ਨੂੰ ਜੀ ਆਇਆਂ ਆਖਦਾ ਸੋ ਅੱਜ ਦੀ ਜਿਹੜੀ ਸਾਡੀ ਪ੍ਰੈਸ ਵਾਰਤਾ ਹੈ ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਅੱਜ ਦਾ ਜੋ ਦਿਨ ਹੈ ਅੱਜ 4 ਸਤੰਬਰ ਹੈ ਅੱਜ ਦੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦੇਖੜਾ ਸੀਗਾ ਉਸ ਨੂੰ ਮਨਾਇਆ ਜਾ ਰਿਹਾ ਪਹਿਲੀ ਤੇ ਉਸ ਦੀ ਵਧਾਈ ਹੈ ਦੂਸਰੀ ਕੱਲ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ 5 ਸਤੰਬਰ ਨੂੰ ਉਸ ਦੀ ਵਧਾਈ ਹੈ ਕੋ ਤੀਸਰੀ ਜਿਹੜੀ ਵਧਾਈ ਹੈ ਉਹ ਮੈਂ ਤੁਹਾਨੂੰ ਇਹ ਦੇ ਰਿਹਾ ਹਾਂ ਕਿ ਜਿਹੜਾ ਪਿੱਛੇ ਬੈਨਰ ਲੱਗਿਆ ਹੋਇਆ 12% ਰਾਖਵਾ ਕਰਨ ਇਹ ਹੈਗਾ ਉਪ ਵਰਗੀਕਰਨ ਦੇ ਨਾਲ ਸੰਬੰਧਿਤ ਜੋ ਭਾਰਤ ਦੇ ਵਿੱਚ ਜਿੰਨੀਆਂ ਅਨੁਸੂਚਿਤ ਜਾਤੀਆਂ ਨੇ ਤੇ ਜਨ ਜਾਤੀਆਂ ਨੇ ਅਨੁਸੂਚਿਤ ਜਾਤੀਆਂ ਤੇ ਜਨ ਜਾਤੀਆਂ ਦੇ ਵਿੱਚ ਇੱਕ ਸਬ ਕਲਾਸੀਫਿਕੇਸ਼ਨ ਦਾ ਭਾਰਤ ਦੀ ਸੁਪਰੀਮ ਕੋਰਟ ਦੇ 7 ਮੈਂਬਰੀ ਸੰਵਿਧਾਨਕ ਬੈਂਚ ਵੱਲੋਂ ਜਿਸ ਨੂੰ ਹੈਡ ਕਰ ਰਹੇ ਸੀਗੇ ਸ਼੍ਰੀ ਡੀ ਬੀ ਚੰਦਰ ਚੂੜੀ ਜੀ ਉਨਾ ਵੱਲੋਂ 1 ਅਗਸਤ 2024 ਨੂੰ ਇੱਕ ਫੈਸਲਾ ਜਿਹੜਾ ਕੀਤਾ ਗਿਆ ਜਿਹੜਾ ਕੇਸ ਤਕਰੀਬਨ 20 ਸਾਲ ਤੋਂ ਕੋਰਟਾਂ ਦੇ ਵਿੱਚ ਚੱਲ ਰਿਹਾ ਸੀ ਸੋ ਉਸ ਜਿਹੜਾ ਕੇਸ ਦਾ ਜਿਹੜਾ ਸਬੰਧ ਸੀਗਾ ਪੰਜਾਬ ਦੇ ਨਾਲ ਸਿੱਧਾ ਸਬੰਧਤ ਸੀਗਾ ਦਿਵਿੰਦਰ ਸਿੰਘ ਅਤੇ ਹੋਰ ਵਰਸਸ ਸਟੇਟ ਆਫ ਪੰਜਾਬ ਤੇ ਇਹ ਜਿਹੜਾ ਕੇਸ ਸੀਗਾ ਪੰਜਾਬ ਦੇ ਬਾਦਮੀਕ ਤੇ ਮਜਬੀ ਸਿੱਖ ਭਾਈਚਾਰੇ ਨਾਲ ਸਬੰਧਤ ਸੀਗਾ ਜਿਹੜੀ ਪੰਜਾਬ ਦੀ ਵਾਰਮਿਕ ਮਜਬੀ ਸਿੱਖ ਭਾਈਚਾਰੇ ਨੂੰ 1975 ਤੋਂ ਰਾਖਵਾ ਕਰਨ ਬੜਿਆ ਹੋਇਆ ਸੀਗਾ ਸਪੈਸ਼ਲ ਪ੍ਰਵੀਜ਼ਨ ਉਹਦਾ ਜਿਹੜਾ 2006 ਦੇ ਵਿੱਚ ਐਕਟ ਬਣ ਗਿਆ ਸੀਗਾ ਸੋ ਉਸ ਐਕਟ ਨੂੰ ਚੈਲੰਜ ਕੀਤਾ ਗਿਆ ਸੀਗਾ ਸਪੈਸ਼ਲ ਪ੍ਰਵੀਜ਼ਨ ਨੂੰ ਜਿਹਨੂੰ ਹਾਈ ਕੋਰਟ ਨੇ ਜਿਹੜਾ ਅਣ ਕਨਸਟੀਟਿਊਸ਼ਨਲ ਕਹਿ ਦਿੱਤਾ ਸੀਗਾ ਪਰ ਸੁਪਰੀਮ ਕੋਰਟ ਆਫ ਇੰਡੀਆ ਨੇ ਇਸ ਨੂੰ 1 ਅਗਸਤ 2022 ਨੂੰ ਸੰਵਿਧਾਨਕ ਰੂਪ ਦੇ ਵਿੱਚ ਠੀਕ ਠਹਿਰਾਉਂਦਿਆਂ ਹੋਇਆ ਇਸ ਤੇ ਆਪਣੀ ਮੋਹਰ ਲਾਈ ਆ ਸੋ ਉਸ ਫੈਸਲੇ ਨੂੰ ਆਉਣ ਤੋਂ ਬਾਅਦ ਸੰਬੂਚੇ ਭਾਰਤ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਕਹਿਣੋ ਕੀ ਗਰਮਾ ਗਈ ਹੈ ਜਿਹਦੇ ਵਿੱਚ ਜਿਹੜੀਆਂ ਕੁਝ ਪਾਰਟੀਆਂ ਤੇ ਇਹ ਨੇ ਜਿਹੜੀਆਂ ਬਿਲਕੁਲ ਚੁੱਪ ਸਾਦੀ ਬੈਠੀਆਂ ਨੇ ਕੁਝ ਪਾਰਟੀਆਂ ਜਿਹੜੀਆਂ ਨੇ ਸਿੱਧੇ ਹੀ ਤੌਰ ਤੇ ਇਹਦਾ ਵਿਰੋਧ ਕਰ ਰਹੀਆਂ ਸੋ ਜਿਹੜੀਆਂ ਵਿਰੋਧ ਕਰਨ ਵਾਲੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਜਿਵੇਂ ਭੋਜਨ ਸਮਾਜ ਪਾਰਟੀ ਦੀ ਜਿਹੜੀ ਹੈ ਪ੍ਰਧਾਨ ਨੇ ਕੁਮਾਰੀ ਮਾਇਆਵਤੀ ਜੀ ਨੇ ਉਹਨਾਂ ਦੇ ਨਾਲ ਜਿਹੜੀਆਂ ਹੋਰ ਕਈ ਜਿਹੜੀਆਂ ਪਾਰਟੀਆਂ ਨੇ ਸੋ ਉਹਨਾਂ ਪਾਰਟੀਆਂ ਨੇ ਜਿਹੜੇ ਇੱਥੋਂ ਤੱਕ ਵਿਰੋਧ ਕਰ ਦਿੱਤਾ ਕਿ ਕੁਝ ਅਖਬਾਰਾਂ ਦੀਆਂ ਕੱਲ ਕਟਿੰਗ ਨੇ ਉਹਨਾਂ ਦੇ ਵਿੱਚ ਇਹ ਗੱਲ ਇਹ ਆਈ ਹੈ ਕਿ ਜਿਹੜੇ ਲੋਕ ਸਬ ਕਲਾਸੀਫਿਕੇਸ਼ਨ ਦੇ ਹੱਕ ਵਿੱਚ ਨੇ ਉਹ ਲੋਕ ਪਾਰਟੀ ਛੱਡ ਕੇ ਚਲੇ ਜਾਂਦੇ ਇਹੋ ਜੀ ਜਿਹੜੀ ਗੱਲ ਕੀਤੀ ਗਈ ਹੈ ਸੋ ਜਿਹੜੇ ਲੋਕ ਵਿਰੋਧ ਚਲੇ ਭਾਵ ਸਬ ਕਲਾਸੀਫਿਕੇਸ਼ਨ ਦੇ ਵਿਰੋਧ ਚਲੇ ਉਹ ਇਹ ਕਹਿ ਰਹੇ ਨੇ ਵੀ ਜਿਹੜੇ ਇਸ ਦੇ ਹੱਕ ਵਿੱਚ ਹਨ ਸੋ ਸਬ ਕਲਾਸੀਫਿਕੇਸ਼ਨ ਦਾ ਸਬੰਧ ਹੈ ਕਿ ਪੰਜਾਬ ਦੀ ਸਵੇਤ ਸਮੂਹ ਦੇਸ਼ ਦੇ ਵਿੱਚ ਜਿੰਨੀਆਂ ਸ ਹੈ ਗਿਆ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨ ਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਲੋਕ ਨੇ ਭਾਵ ਕਿ ਉਹਨਾਂ ਨੂੰ ਜਿਹੜੀ ਪ੍ਰਾਪਰ ਰਿਪ੍ਰেজੈਂਟੇਸ਼ਨ ਵਿਦਿਨ ਸਰਵਿਸ ਵਿੱਚ ਨਹੀਂ ਮਿਲੀ ਸੋ ਉਹ ਸਰ ਜਿਹੜੀ ਵਿਦਿਨ ਪ੍ਰਾਪਰ ਜਿਹੜੀ ਪ੍ਰੈਜੈਂਟੇਸ਼ਨ ਨਾ ਮਿਲ ਕਰਕੇ ਉਹਨਾਂ ਦੀ ਸਰਵਿਸ ਵਿੱਚ ਗਿਣਤੀ ਬਹੁਤ ਘੱਟ ਹੈ ਸੋ ਇਸੇ ਦਾ ਮੈਂ ਇੱਕ ਉਦਾਹਰਣ ਦਿੰਦਾ ਕਿ ਅਸੀਂ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਇੱਕ ਜਿਹੜੀ ਹੈ ਆ ਆਰਟੀਆਈ ਰਾਈ ਇੱਕ ਕਨਫਰਮੇਸ਼ਨ ਮੰਗੀ ਗਈ ਪੰਜਾਬ ਸਰਕਾਰ ਤੋਂ ਉਹਦੇ ਵਿੱਚ 22 ਵਿਭਾਗਾਂ ਕਹਿੰਦੇ ਦਫ਼ਤਰਾਂ ਨੇ ਜਿਹੜੀ ਇਨਫਰਮੇਸ਼ਨ ਦਿੱਤੀ ਆ ਉਹਦੇ ਵਿੱਚ ਜਿਹੜੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਸਬਮਿਟ ਕਰਵਾਈ ਆ 10.99% ਜਿਹੜੇ ਬਾਲਮਿਕ ਮਜ਼ਬੂਰ ਸਿੱਕੇ ਜਿਹੜੇ ਸਰਵਿਸਿਸ ਦੇ ਵਿੱਚ ਨੇ ਤੇ 99.11% ਜਿਹੜੇ ਆਧਰਮੀ ਅਤੇ ਹੋਰ ਇਹ ਤਾਂ ਭਾਵੇਂ ਕਿ 1975 ਤੋਂ ਸਾਨੂੰ ਜਿਹੜੀ ਰਿਜ਼ਰਵੇਸ਼ਨ ਬਣੀ ਸੀਗੀ ਉਹ 50% ਤੇ 23 ਤੱਕ ਹੋਣੀ ਚਾਹੀਦੀ ਉਹ 50% ਤੱਕ ਹੀ ਰਹੀ ਵੀ ਅਭੀ ਉਹਦੇ ਵਿੱਚ ਵੀ ਸਾਨੂੰ ਜਿਹੜਾ ਕਹਿਣ ਕਿ 40% ਅਜੇ ਤੱਕ ਸਾਨੂੰ ਹਿੱਸਾ ਨਹੀਂ ਮਿਲ ਸਕਿਆ ਭਾਵੇਂ ਕਿ ਇਹ ਰਾਖਵਾ ਕਰਨ ਲਾਗੂ ਹੋਏ ਨੂੰ 50 ਸਾਲ ਪੀਤ ਗਏ ਨੇ ਸੋ ਜਿਹੜੀ ਇਹਦੇ ਵਿੱਚ ਸਾਨੂੰ ਕਮੀ ਨਜ਼ਰ ਇਹ ਆਈ ਆ ਕਿ ਜੇਕਰ 1975 ਤੋਂ ਹੀ ਸਾਨੂੰ ਸਾਡੇ ਭਾਈਚਾਰੇ ਨੂੰ ਬਾਰਮਿਕ ਮੱਜਬੀ ਸੱਕ ਭਾਈਚਾਰੇ ਨੂੰ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਧਾਕ ਰਿਆ ਸਮੇਂ ਰਾਖਵਾ ਕਰਨ ਵੜਿਆ ਹੁੰਦਾ ਤਾਂ ਮੇਰਾ ਖਿਆਲ ਵੀ ਇਹ ਜਿਹੜਾ ਪਛੜਾਪਨ ਸੀਗਾ ਇਹ ਜਿਹੜਾ ਕਾਫੀ ਹੱਦ ਤੱਕ ਦੂਰ ਹੋ ਸਕਦਾ ਪਰ ਇਹ ਦੂਰ ਨਹੀਂ ਹੋ ਪਾਇਆ ਕਿਉਂਕਿ 1975 ਦੇ ਵਿੱਚ ਜਦੋਂ ਇੱਕ ਲੈਟਰ ਇਸ਼ੂ ਹੋਈ ਸੀਗੀ ਉਦੋਂ ਠੀਕ 4 ਮਹੀਨੇ ਬਾਅਦ ਇੱਕ ਹੋਰ ਇੱਕ ਲੈਟਰ ਜਿਹੜੀ ਇਸ਼ੂ ਹੋ ਗਈ ਜਿਹਦੇ ਵਿੱਚ ਭਲਾਈ ਮਹਿਕਮੇ ਨੇ ਇਹ ਕਹਿ ਦਿੱਤਾ ਕਿ ਇਹ ਜਿਹੜਾ ਰਾਖਵਾ ਕਰਨਾ ਇਹ ਸਿਰਫ ਤੇ ਸਿਰਫ ਡਾਇਰੈਕਟ ਰਿਕਰੂਟਮੈਂਟ ਵੇਲੇ ਹੀ ਹੋਵੇਗਾ ਜਿਹਦਾ ਮਤਲਬ ਇਹ ਹੋ ਗਿਆ ਕਿ ਬਾਕੀ ਹਰ ਥਾਂ ਜਿੱਥੇ ਜਿੱਥੇ ਰਾਖਵਾ ਕਰਨ ਬਲਣਾ ਚਾਹੀਦਾ ਸੀਗਾ ਭਾਵੇਂ ਉਹ ਪ੍ਰਮੋਸ਼ਨਾਂ ਚ ਸੀਗਾ ਭਾਵੇਂ ਉਹ ਵਿਦਿਆ ਕਦਾਰੀਆਂ ਸੀਗਾ ਭਾਵੇਂ ਜਦੋਂ ਕੋਈ ਪਲਾਟ ਜਿਹੜੇ ਆ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਕੱਟੇ ਜਾਂਦੇ ਆ ਭਾਵੇਂ ਵੱਖ-ਵੱਖ ਸਭ ਪ੍ਰਾਂਨ ਨੇ ਸਕੀਮਾਂ ਨੇ ਉਹਦੇ ਵਿੱਚ ਦਿੱਤਾ ਜਾਣਾ ਚਾਹੀਦਾ ਸੀ ਇਹੀ ਕਾਰਨ ਆ ਕਿ ਇਹਨਾਂ ਦਾ ਵਿਦਿਅਕ ਆਰਥਿਕ ਇਹਨਾਂ ਦਾ ਐਜੂਕੇਸ਼ਨਲ ਉਹ ਜਿਹੜਾ ਸਾਰਾ ਜਿਹੜਾ ਪੱਗ ਇਹ ਬਹੁਤ ਅਜੀਬੀ ਜਿਹੜੇ ਬਹੁਤ ਪਿਛੇ ਨੂੰ ਸੋ ਇਹਦੇ ਵਾਸਤੇ ਇੱਕ ਤੇ ਅਸੀਂ ਜਿਹੜੀ ਆ ਇਹ ਜਿਹੜੀ ਮੰਗ ਕੀਤੀ ਸੀ ਜਿਹੜੀ ਪੰਜਾਬ ਸਰਕਾਰ ਤੋਂ ਕਿ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਮੰਗ ਕੀਤੀ ਕਿ ਸਾਨੂੰ ਪੈਨਲ ਮੀਟਿੰਗ ਦਿੱਤੀ ਜਾਵੇ ਕਿਉਂਕਿ ਇਹ ਫੈਸਲਾ ਜਿਹੜਾ ਆ ਗਿਆ ਤੇ ਸਾਡਾ ਜਿਹੜਾ ਭਾਈਚਾਰਾ ਭਾਵੇਂ ਕਿ ਇਹਨੂੰ ਜਿਹੜਾ 12% ਰਾਖਵਾ ਕਰਨ ਡਾਇਰੈਕਟ ਰਿਕਰੂਟਮੈਂਟ ਦੇ ਵਿੱਚ ਹੈ ਪਰ ਇਸ ਨੂੰ ਜਿਹੜਾ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਜਾਣਾ ਤੇ ਬਾਕੀ ਜਿਹੜੇ ਵਿਭਾਗਾਂ ਜਿੱਥੇ ਜਿੱਥੇ ਵੀ ਇਹਦੀ ਲੋੜ ਹੈ ਜਿੱਥੇ ਜਿੱਥੇ ਵੀ ਰਾਖਵਾ ਕਰਨ ਲਾਗੂ ਹੁੰਦਾ ਹੈ ਉਸ ਉੱਤੇ ਜਾਤੀਆਂ ਨੂੰ ਵੰਡਦਾ ਉੱਥੇ ਵੀ ਲਾਗੂ ਕੀਤਾ ਜਾਣਾ ਬਹੁਤ ਕਰ ਰਹੇ ਉਹਨਾਂ ਨੂੰ ਵੀ ਕਹਣਾ ਹੈ ਕਿ ਉਹ ਵਿਰੋਧ ਕੀਤਾ ਜਾਣਾ ਜਿਹੜੇ ਵਿਰੋਧ ਕਰ ਰਹੇ ਨੇ ਉਹ ਇਸ ਲਈ ਵਿਰੋਧ ਕਰ ਰਹੇ ਨੇ ਕਿ ਜਿਵੇਂ ਹੁਣ ਮੈਂ ਕੱਡੀ ਕੁਮਾਰੀ ਮਾਇਆਬਤੀ ਜੀ ਦੀ ਗੱਲ ਕੀਤੀ ਹੈ ਉਹ ਇੱਕ ਵਿਸ਼ੇਸ਼ ਜਾਤੀ ਨੂੰ ਰਿਪ੍ਰেজੈਂਟ ਕਰਦੇ ਨਜ਼ਰ ਆਉਂਦੇ ਨੇ ਜਦੋਂ ਕੋਈ ਗੱਲ ਤਾਂ ਇਹ ਕਹਿੰਦੇ ਵੀ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਜਾਂ ਬਹੁਜਨ ਲੋਕਾਂ ਨੂੰ ਅਪਰ ਰਿਪ ਦੇ ਵਿੱਚੋਂ ਜਿਹੜਾ ਬਹੁਤ ਪਿਛੜਾ ਵਰਗ ਰਹਿ ਗਿਆ ਬਹੁਤ ਪਿਛੇ ਲੋਕ ਰਹਿ ਗਏ ਉਹਨਾਂ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਅਕੋਰਡਿੰਗ ਟੂ ਕਨਸਟੀਟਿਊਸ਼ਨ ਦੇ ਇਹਨਾਂ ਨੂੰ ਹੱਕ ਦਿੱਤਾ ਤੇ ਮੇਰਾ ਖਿਆਲ ਵੀ ਸਾਨੂੰ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਜੋ ਬਾਬਾ ਸਾਹਿਬ ਡਾਕਟਰ ਭੀਮਰਾ ਅੰਬੇਡਕਰ ਨੇ ਲਿਖਿਆ ਸੀਗਾ ਉਹਦੀ ਗੱਲ ਸਾਨੂੰ ਜਿਹੜੀ ਆ ਮੰਨ ਲੈਣੀ ਚਾਹੀਦੀ ਆ ਉਹਦੀ ਭੈਣ ਜੀ ਕੁਮਾਰੀ ਮਾਇਆਵਤੀ ਨੂੰ ਵੀ ਮੰਨ ਲੈਣੀ ਚਾਹੀਦੀ ਸੀਗੀ